ਥਾਣਾ ਸ਼ਾਹਕੋਟ ਜ਼ਿਲ੍ਹਾ ਜਰੰਧ ਦਿਹਾਤੀ ਦੇ ਬਿਲਡਿੰਗ ਅੰਦਰੋਂ ਇੱਕ ਪ੍ਰਾਈਵੇਟ ਸਫਾਈ ਸੇਵਕ ਜੋ ਪੁਲਿਸ ਕਰਮਚਾਰੀ ਨੇ ਆਪਣੀ ਨਿੱਜੀ ਤਨਖਾਹ ਚੋਂ ਆਪਣੀ ਸਹੂਲਤ ਲਈ ਥਾਣੇ ਚ ਇੱਕ ਨੌਕਰੀ ਤੇ ਰੱਖਿਆ ਹੋਇਆ ਸੀਗਾ ਗੁਰਪ੍ਰੀਤ ਸਿੰਘ ਇਲियस ਪੇਜਾ ਪੁੱਤਰ ਤੇਜ ਸਿੰਘ ਵਾਸੀ ਪਿੰਡ ਵੱਜਵਾ ਕਲਾਂ ਇਹ ਉਮਰ ਕਰੀਬ 27 ਸਾਲ ਇਹ ਨੌਜਵਾਨ ਪਹਿਲਾਂ ਵੀ ਥਾਣਾ ਸ਼ਾਹਕੋਟ ਵਿੱਚ ਵਿਖੇ ਕਰੋਨਾ ਸਮੇਂ ਚ ਨੇ ਲੰਬਾ ਉੱਥੇ ਪੁਲਿਸ ਦਾ ਸਹਿਯੋਗ ਕੀਤਾ ਤੇ ਉਸ ਤੋਂ ਬਾਅਦ ਹੁਣੇ ਕਰੀਬ 3 ਮਹੀਨਿਆਂ ਤੋਂ ਇਹ ਉੱਥੇ ਬਤੌਰ ਸਫਾਈ ਸੇਵਕ ਕੰਮ ਕਰਦਾ ਸੀ ਨਾਲ-ਨਾਲ ਪਬਲਿਕ ਨੂੰ ਪੁਲਿਸ ਨੂੰ ਪਾਣੀ ਪਿਆਉਂਦਾ ਕੰਮ ਵੀ ਕਰਦਾ ਸੀਗਾ ਇਹ 4 ਤਰੀਕ ਨੂੰ ਸ਼ਾਹਕੋਟ ਦੇ ਏਰੀਆ ਚ ਪਿੰਡ ਦਾਨੀਅਲ ਮੇਲਾ ਲੱਗਦਾ ਜਿਹੜਾ ਦਿਨ ਦਾ ਸਮੇਂ ਉਹਦੇ ਚ ਇਹਨੇ ਦੱਸਿਆ ਕਿ ਮੁੰਸ਼ਿਣ ਦੱਸ ਕੇ ਕਿਹਾ ਕਿ ਮੈਂ ਅੱਜ ਮੇਲਾ ਜਾਣਾ ਚਾਹਣਾ ਤੇ ਪੁਲਿਸ ਕਰਮਚਾਰੀ ਨੇ ਸੋਚਿਆ ਕਿ ਨੌਜੋਨ ਜਿਹੜਾ ਹੈ ਮੇਲਾ ਤੇ ਗਿਆ ਪਰੰਤੂ 6 ਤਰੀਕ ਨੂੰ ਸ਼ਾਮੇ 5-6 ਵਜੇ ਪਤਾ ਲੱਗਿਆ ਕਿ ਜਦੋਂ ਬਾਸ਼ਸ਼ ਦਾ ਸਮਾਂ ਸੀ ਉਸ ਤੋਂ ਬਾਅਦ ਲੰਘ ਕੇ ਤੇ ਕੁਝ ਗਰਮੀ ਤੋਂ ਜਦੋਂ ਇੱਕ 스멜 ਆਈ ਥਾਣੇ ਦੇ ਪਿਛਲੇ ਸਾਈਡ ਤੇ ਪੌੜੀਆਂ ਦੇ ਨੇੜੇ ਤੇ ਪੁਲਿਸ ਕਰਮਚਾਰੀ ਜਾ ਕੇ ਦੇਖਿਆ ਕਿ ਜਿਹੜੀਆਂ ਉਹਦੀਆਂ ਪੌੜੀਆਂ ਛੱਤ ਤੇ ਜਾਂਦੀਆਂ ਉੱਥੇ ਦਰਵਾਜੇ ਦੇ ਨਾਲ ਦਰਵਾਜ਼ਾ ਖੁੱਲਿਆ ਹੋਇਆ ਸੀ ਤੇ ਉਹਦੇ ਨਾਲ ਜਿਹੜਾ ਮਾਲਮ ਕਦਮਾ ਕੁਝ ਕੈਨੀਆਂ ਕੁਝ ਬੋਰੀਆਂ ਜਿਹਦੇ ਚ ਮਾਲਮ ਕਦਮਾ ਪਿਆ ਉਹਦੇ ਉੱਤੇ ਮੂਹਦੇ ਮੂਹ ਡਿੱਗਿਆ ਹੋਇਆ ਸੀਗਾ ਤੇ ਇਹਦੇ ਸਰੀਰ ਤੋਂ ਪਹਿਲੀ ਨਜ਼ਰੇ ਲੱਗ ਰਿਹਾ ਸੀ ਕਿ ਵੀ ਜਿਵੇਂ ਇਹਨੂੰ ਕਿਸੇ ਜ਼ਰੀਲੇ ਜਾਨਵਰ ਵਗੈਰਾ ਨੇ ਕੱਟਤਾ ਕਿਉਂਕਿ ਬਾਡੀ ਦੇ ਹਾਲਾਤ ਇਹ ਦੱਸ ਰਹੇ ਸੀਗੇ ਇਹ ਤੁਰੰਤ ਹਾਲਾਤਾਂ ਨੂੰ ਵੇਖ ਕੇ ਇਹਦੇ ਪਰਿਵਾਰ ਨਾਲ ਰابطਾ ਕਾਇਮ ਕੀਤਾ ਗਿਆ ਪਰਿਵਾਰ ਦੇ ਮੈਂਬਰ ਔਰ ਕੁਝ ਇਲਾਕੇ ਦੇ ਮੋਤਵਾ ਜਿਹੜੇ ਉੱਥੇ ਮੌਕੇ ਤੇ ਡੈੱਡ ਬੋਡੀ ਤੇ ਬੁਲਾਏ ਗਏ ਔਰ ਬੋਡੀ ਦੇ ਹਾਲਾਤਾਂ ਨੂੰ ਵੇਖਦਿਆਂ ਹੋਇਆਂ ਉਹਦੇ ਜੋ ਕਾਨੂੰਨੀ ਕਾਰਵਾਈ 174 ਦੀ ਸੀਰਪਿਸ ਦੀ ਕਾਰਵਾਈ ਅਮੁੱਲ ਲਿਆਂਦੀ ਗਈ ਤੇ ਪੋਸਟ ਮਾਰਟਮ ਜਿਹੜਾ ਸਿਵਲ ਹਸਪਤਾਲ ਨਕਉਦਰ ਤੋਂ ਕਰਾਇਆ ਗਿਆ ਔਰ ਡੈੱਡ ਬੋਡੀ ਵਾਰਸਾਂ ਨੇ ਹਵਾਲੇ ਕੀਤੀ ਜਿਨ੍ਹਾਂ ਕੱਲ 7 ਤਰੀਕ ਨੂੰ ਸ਼ਾਮ ਨੂੰ ਸੰਸਕਾਰ ਵੀ ਹੋ ਚੁੱਕਿਆ ਤੇ ਮੈਂ ਇੱਥੇ ਇਹ ਵੀ ਸਪਸ਼ਟ ਕਰਨਾ ਚਾਹੁੰਦਾ ਇਹ ਕਰਮਚਾਰੀ ਜਿਹੜਾ ਸੀਗਾ ਪ੍ਰਾਈਵੇਟ ਨੌਕਰੀ ਕਰਦਾ ਇਹ ਬਹੁਤ ਹੀ ਤੰਦਰੁਸਤ ਪਹਿਲਾਂ ਇਹ ਬਚਪਨ ਚ ਗੇਮ ਵੀ ਖੇਡਦਾ ਰਿਹਾ ਤੇ ਹੁਣ ਥਾਣੇ ਦੇ ਕੰਮਕਾਰ ਤੋਂ ਇਲਾਵਾ ਇੱਕ ਪ੍ਰੋ ਫਿਟਨੈਸ ਜਿਮ ਹੈਗਾ ਜਿਹੜਾ ਸ਼ਾਹਕੋਟ ਦੇ ਵਿੱਚ ਹੀ ਹੈ ਇਹ ਰੋਜ਼ਾਨਾ ਉੱਥੇ ਪ੍ਰੈਕਟਿਸ ਕਰਦਾ ਸੀਗਾ ਸਰੀਰਕ ਤੌਰ ਤੇ ਤੰਦਰੁਸਤ ਸੀ ਪਰੰਤੂ ਜਿਹੜਾ ਉੱਥੇ ਹਲਾਤਾ ਮਤਾਬ ਕੇਦੇ ਕੋਈ ਜਾਨਵਰ ਵਗੈਰਾ ਜ਼ਹਿਰੀਲਾ ਲੜਿਆ ਤੇ ਇਹਦੀ ਉਹਨਾਂ ਕਰਨ ਕਾਰਨ ਮੌਤ ਹੋਈ ਸਪਸ਼ਟ ਹੁੰਦੀ ਹੈ ਫਿਰ ਵੀ ਜਿਹੜਾ ਪੋਸਟਮਾਰਟਮ ਦੀ ਰਿਪੋਰਟ ਆਉਣ ਤੇ ਜੋ ਜਿਹੇ ਹਾਲਾਤ ਹੋਣਗੇ ਉਹ ਜੀ ਅਗਲੀ ਕਾਰਵਾਈ ਜਿਹੜੀ ਹੈ ਅਮਲ ਵਿੱਚ ਲਿਆਂਦੀ ਜਾਊਗੀ ਸਾਡਾ ਪੰਜਾਬ ਪੁਲਿਸ ਵੱਲੋਂ ਇਹ ਭਾਵੇਂ ਸਾਡਾ ਪ੍ਰਾਈਵੇਟ ਐਮਪਲਾਈ ਸੀਗਾ ਫਿਰ ਵੀ ਸਾਡੇ ਪਰਿਵਾਰ ਦਾ ਮੈਂਬਰ ਸੀ ਸਾਡੇ ਸਾਰਿਆਂ ਦੀ ਨਿੱਜੀ ਸਿਮਤੀ ਇਹਦੇ ਪਰਿਵਾਰ ਨਾਲ ਅੱਜ ਵੀ ਹੈ ਤੇ ਹਮੇਸ਼ਾ ਵੀ ਹੈ ਥੈਂਕ ਯੂ